ਨਟ ਮਹੱਲਾ ਚੌਥਾ। RAM ਹਮ ਪਾਥਨ ਹਮ ਪਾਥਰ ਨਿਰਗੁਣਿਆਰੇ, ਕਿਰਪਾ ਕਿਰਪਾ ਕਰ ਗੁਰੂ ਮਿਲਾਏ। ਹਮ ਪਾਹਨ ਸ਼ਬਦ ਗੁਰ ਤਾਰੇ। ਹਮ ਪਾਹਨ ਇਥੇ ਠਮਕ, ਸ਼ਬਦ ਗੁਰ ਤਾਰੇ। ਰਹਾਉ। ਸਤਿਗੁਰ ਨਾਮ ਦ੍ਰਿੜਾਏ ਆਤਮ ਮੀਠਾ, ਮੈਂ ਲਾਗਰ ਮਲਗਾਰੇ। ਸਤਿਗੁਰ ਨਾਮ ਦ੍ਰਿੜਾਏ ਇੱਥੇ ਠਮਕ, ਆਤ ਮੀਠਾ ਇੱਥੇ ਵਿਸਰਾਮ ਹੈ। ਮੈਂ ਲਾਗਰ ਇਕੱਠਾ ਹੀ ਬੋਲਣਾ ਹੈ, ਮਲਗਾਰੇ ਮੈਲਾਗਰ ਨਹੀਂ ਬੋਲਣਾ। ਨਾਮੈ ਸੁਰਤ ਵੱਜੀ ਹੈ ਦਹਿ ਦਿਸ, ਹਰ ਮੁਸਕੀ ਮੁਸਕ ਗੰਧਾਰੇ। ਤੇਰੀ ਨਿਰਗੁਣ ਕਥਾ ਕਥਾ ਹੈ ਮੀਠੀ, ਗੁਰ ਨੀਕੇ ਬਚਨ ਸਮਾਰੇ। ਗਾਵਤ ਗਾਵਤ ਹਰ ਗੁਣ ਗਾਏ, ਗੁਰ ਨੀਕੇ ਬਚਨ ਸਮਾਰੇ। ਗਾਵਤ ਗਾਵਤ ਹਰ ਗੁਣ ਗਾਏ, ਗੁਣ ਗਾਵਤ ਗੁਰ ਨਿਸਤਾਰੇ। ਵਿਵੇਕ ਗੁਰੂ ਗੁਰੂ ਸਮਦਰਸੀ, ਤਿਸ ਮਿਲਿਐ ਸੰਕ ਉਤਾਰੇ। ਸਤਿਗੁਰ ਮਿਲਿਐ ਪਰਮ ਪਦ ਪਾਇਆ, ਹਉ ਸਤਿਗੁਰ ਕੈ ਬਲਿਹਾਰੇ। ਪਾਖੰਡ ਪਾਖੰਡ ਕਰ ਕਰ ਭਰਮੇ, ਲੋਭ ਪਾਖੰਡ ਜਗ ਬੁਰਿਆਰੇ। ਹਲਤ ਪਲਤ ਦੁਖਦਾਈ ਹੋਵਹਿ, ਜਮ ਕਾਲ ਖੜਾ ਸਿਰ ਮਾਰੇ। ਉਗਵੈ ਦਿਨਸ ਆਲ ਜਾਲ ਸੰਭਾਲੈ, ਵੇਖ ਮਾਇਆ ਕੇ ਵਿਸਥਾਰੇ। ਆਈ ਰੈਨ ਭਇਆ ਸੁਪਨੰਤਰ, ਵੇਖ ਸੁਪਨੈ ਭੀ ਦੁਖ ਸਾਰੇ। ਇਹ ਵਿਸਰਾਮ। ਆਈ ਰੈਨ ਭਇਆ ਸੁਪਨੰਤਰ ਇੱਥੇ ਵਿਸਰਾਮ ਹੈ। ਵੇਖ ਸੁਪਨੈ ਭੀ ਦੁਖ ਸਾਰੇ। ਕੱਲਰ ਖੇਤ ਲੈ ਕੂੜ ਜਮਾਇਆ, ਸਭ ਕੂੜੈ ਕੇ ਖਲਵਾਰੇ। ਸਾਕਤ ਨਰ ਸਭ ਭੂਖ ਭੁਖਾਨੇ, ਦਰ ਠਾਢੇ ਜਾਮ ਜੰਦਾਰੇ। ਮਨਮੁਖ ਕਰਜ ਚੜਿਆ ਬੇਖ ਭਾਰੀ, ਉਤਰੈ ਸ਼ਬਦ ਉਤਰੈ ਸ਼ਬਦ ਵਿਚਾਰੇ। ਜਿਤਨੇ ਕਰਜ ਕਰਜ ਕੇ ਮੰਗੀਏ, ਕਰ ਸੇਵਕ ਪਾਗ ਲਗ ਵਾਰੇ। ਜਗਨਨਾਥ ਸਭ ਜੰਤਰ ਉਪਾਏ, ਨਕ ਖੀਨੀ ਸਭ ਨਥ ਹਾਰੇ। ਜਗਨਨਾਥ ਇਥੇ ਯਮਕ ਲਾ ਦੇਣੀ ਹੈ। ਸਭ ਜੰਤਰ ਉਪਾਏ ਇਥੇ ਵਿਸਰਾਮ। ਨਕ ਖੀਨੀ ਸਭ ਨਥ ਹਾਰੇ। ਨਾਨਕ ਪ੍ਰਭ ਖਿੰਚੈ ਤਿਵ ਚੱਲੀਐ, ਜਿਉ ਭਾਵੈ RAM ਪਿਆਰੇ।
ਨਾਟ ਮਹੱਲਾ ਚੌਥਾ। ਰਾਮ ਹਰ ਅੰਮ੍ਰਿਤ ਸਰ ਨਾਵਾਰੇ।
ਨਾਵਾਰੇ ਭਾਰਾ ਬੋਲਣਾ, RAM ਹਰ ਅੰਮ੍ਰਿਤ ਸਰ ਨਾਵਾਰੇ।
ਸਤਿਗੁਰ ਗਿਆਨ ਮੱਜਨ ਹੈ ਨੀਕੋ, ਮਿਲ ਕਲਮਲ ਪਾਪ ਉਤਾਰੇ। ਰਹਾਉ। ਸੰਗਤ ਕਾ ਗੁਣ ਬਹੁਤ ਅਦਕਾਈ, ਪੜ ਸੂਆ ਗਨਕ ਉਧਾਰੇ।
ਹਾਂ, ਪੜ ਭਾਰਾ ਬੋਲਣਾ, ਪੜ ਸੂਆ ਗਨਕ ਉਧਾਰੇ।
ਪਰਸ ਨ ਪਰਸ ਭਏ ਕੁਬਜਾ ਕੋ।
ਹਾਂਜੀ, ਪਰਸਨ ਪਰਸ ਪਾਠ ਨਹੀਂ ਕਰਨਾ, ਮੁੱਖ ਪਾਠ ਸੰਪਰਦਾ ਚ ਕਰਾਇਆ ਜਾਂਦਾ ਹੈ। ਪਰਸ ਨਪਰਸ ਭਏ, ਪਰਸ ਨਪਰਸ ਭਏ, ਇੱਥੇ ਠਮਕ। ਕੁਬਜਾ ਕਾਓ, ਇੱਥੇ ਵਿਸਰਾਮ ਹੈ। ਲੈ
ਲੈ ਬੈਕੁੰਠ ਸਧਾਰੇ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ,
ਅਜ ਅਜਾਮਲ, ਇਸ ਤਰ੍ਹਾਂ ਅਜਾ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ।
ਕਰ ਨਾਰਾਇਣ ਬੋਲਾਰੇ।
ਬੁਲਾਰੇ ਇਕੱਠਾ ਪਾਠ।
ਮੇਰੇ ਠਾਕੁਰ ਕੈ ਮਨ ਭਾਇ ਭਵਾਨੀ ਭਾਵਨੀ,
ਭਵਾਨੀ ਭਾਵਨੀ ਬੋਲਣਾ। ਮੇਰੇ ਠਾਕੁਰ ਕੈ ਮਨ ਭਾਇ ਭਾਵਨੀ।
ਜਮ ਕੰਕਰ ਮਾਰ ਬਿਦਾਰੇ। ਮਾਨੁਖ ਕਥੈ ਕਥ ਲੋਕ ਸੁਨਾਵੈ,
ਮਾਨੁਖ ਕਥੈ ਕਥ ਲੋਕ ਸੁਨਾਵੈ, ਮਾਨੁਖ ਤੇ ਵਿਸਰਾਮ ਲਾਓ, ਕਥਾ ਨੂੰ ਕਥਨ ਕਰਕੇ। ਮਾਨੁਖ ਕਥੈ ਕਥ ਲੋਕ ਸੁਨਾਵੈ, ਇੱਥੇ ਵਿਸਰਾਮ।
ਜੋ ਬੋਲੇ ਸੋ ਨ ਵਿਚਾਰੇ। ਸਤ ਸੰਗਤ ਮਿਲੈ ਤਾ ਦ੍ਰਿੜਤਾ ਆਵੈ,
ਤਾ ਦ੍ਰਿੜਤਾ ਆਵੈ।
ਹਰ ਰਾਮ ਨਾਮ ਨਿਸਤਾਰੇ। ਜਬ ਲਗ ਜੀਉ ਪੰਡਤ ਹੈ ਸਾਬਤ,
ਪੰਡਤ ਨੀਐ ਜਬ ਲਗ ਜੀਉ ਪਿੰਡ ਹੈ ਸਾਬਤ, ਪਿੰਡ ਪਾਠ ਹੈ।
ਜਬ ਲਗ ਜੀਉ ਪਿੰਡ ਹੈ ਸਾਬਤ, ਤਬ ਲਗ ਕਿਛ ਨ ਸਮਾਰੇ। ਜਬ ਘਰ ਮੰਦਰ ਆਗ ਲਗਾਨੀ, ਕੱਢ ਕੂਪ ਕੱਢੈ ਪਨਹਾਰੇ।
ਕੱਢ ਕੂਪ ਕੱਢੈ ਪਨਿਹਾਰੇ।
ਸਾਕਤ ਸਿਓ ਮਨ ਮੇਲ ਨ ਕਰੀਅ, ਜਿਨ ਹਰ ਹਰ ਨਾਮ ਬਿਸਾਰੇ। ਸਾਕਤ ਬਚਨ ਵਿਛੁਆ ਜੋ ਡਸੀਐ,
ਸਾਕਤ ਬਚਨ ਬਿਛੁਆ ਜੋ ਡਸੀਐ।
ਤਜ ਸਾਕਤ ਪਰੈ ਪਰਾਰੇ। ਲਗ ਲਗ ਪ੍ਰੀਤ ਬਹੁ ਪ੍ਰੀਤ ਲਗਾਈ, ਲਗ ਸਾਧੂ ਸੰਗ ਸਵਾਰੇ। ਗੁਰ ਕੇ ਬਚਨ ਸਤ ਸਤ ਕਰ ਮਾਨੇ, ਮੇਰੇ ਠਾਕੁਰ ਬਹੁਤ ਪਿਆਰੇ।
ਮੇਰੇ ਐ ਨਹੀਂ ਬੋਲਣਾ, ਮੇਰੇ ਠਾਕੁਰ ਬਹੁਤ ਪਿਆਰੇ।
ਪੂਰਬ ਜਨਮ ਪਰਚੂਨ ਕਮਾਏ, ਹਰ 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 ਨਾਮ ਪਿਆਰੇ।
ਪੂਰਬ ਜਨਮ ਇੱਥੇ ਠਮਕ, ਪਰ ਚੂਨ ਕਮਾਏ ਇੱਥੇ ਵਿਸਰਾਮ। ਹਰ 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 ਨਾਮ ਪਿਆਰੇ, ਹਰ ਨਾਮ ਨਹੀਂ ਕਹਿ ਦੇਣਾ, ਹਰ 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 ਨਾਮ ਪਿਆਰੇ।
ਗੁਰ ਪ੍ਰਸਾਦ ਅੰਮ੍ਰਿਤ ਰਸ ਪਾਇਆ।
ਅੰਮ੍ਰਿਤ ਟਿੱਪੀ ਲੱਗੀ ਹੋਈ ਹੈ, ਗੁਰ ਪ੍ਰਸਾਦ ਅੰਮ੍ਰਿਤ ਰਸ ਪਾਇਆ।
ਰਸ ਗਾਵੈ ਰਸ ਵਿਚਾਰੇ, ਹਰ ਹਰ ਰੂਪ ਰੰਗ ਸਭ ਤੇਰੇ।
ਹਰ ਹਰ ਰੂਪ ਰੰਗ ਸਭ ਤੇਰੇ।
ਮੇਰੇ ਲਾਲਣ ਲਾਲ ਗੁਲਾਰੇ, ਜੈਸਾ ਰੰਗ ਦੇਹ।
ਮੇ ਮੇਰੇ ਲਾਲਨ ਲਾਲ ਗੁਲਾਰੇ, ਔਂਕੜ ਵੀ ਲੱਗਿਆ ਹੋਇਆ। ਚਲੋ ਜੀ।
ਜੈਸਾ ਰੰਗ ਦੇਹ ਸੋ ਹੋਵੈ, ਕਿਆ ਨਾਨਕ ਜੰਤ ਵਿਚਾਰੇ।
ਨਾਟ ਮਹੱਲਾ ਚੌਥਾ। RAM ਗੁਰ ਸਰਨ ਪ੍ਰਭੂ ਰਖਵਾਰੇ। ਜਿਉ ਕੁੰਚਰ ਤਦੂਐ ਪਕਰ ਚਲਾਇਓ, ਕਰ ਉਪਰ ਕੱਢ ਨਿਸਤਾਰੇ। ਰਹਾਉ। ਪ੍ਰਭ ਕੇ ਸੇਵਕ ਬਹੁਤ ਆਤ ਨੀਕੇ, ਮਨ ਸਰਦਾ ਕਰ ਹਰ ਧਾਰੇ। ਮੇਰੇ ਪ੍ਰਭ ਸਰਦਾ ਭਗਤ ਮਨ ਭਾਵੈ।
ਮੇਰੇ ਪ੍ਰਭ, ਇੱਥੇ ਠਮਕ ਲਾ ਦੇਣੀ ਹੈ। ਮੇਰੇ ਪ੍ਰਭ ਸਰਦਾ ਭਗਤ ਮਨ ਭਾਵੈ, ਭਗਤ ਦੀ ਸ਼ਰਧਾ। ਹਾਂਜੀ, ਮੇਰੇ ਮਨ ਮੇਰੇ ਪ੍ਰਭ ਸਰਦਾ ਭਗਤ ਮਨ ਭਾਵੈ।
ਜਨ ਕੀ ਪੈਜ ਸਵਾਰੇ। ਹਰ ਹਰ ਸੇਵਕ ਸੇਵਾ ਲਾਗੈ, ਸਭ ਦੇਖੈ ਬ੍ਰਹਮ ਪਸਾਰੇ। ਏਕ ਪੁਰਖ ਇਕ ਨਦਰੀ ਆਵੈ, ਸਭ ਏਕਾ ਨਦਰ ਨਿਹਾਰੇ। ਹਰ ਪ੍ਰਭ ਠਾਕੁਰ ਰਵਿਆ ਸਭ ਥਾਈ, ਸਭ ਚੇਰੀ ਜਗਤ ਸਮਾਰੇ। ਆਪ ਦਇਆਲ ਦਇਆ ਦਾਨ ਦੇਵੈ, ਵਿੱਚ ਪਾਥਰ ਕੀਰੇ ਕਾਰੇ।
ਵਿੱਚ ਪਾਥਰ ਕੀਰੇ ਕਾਰੇ।
ਅੰਤਰਵਾਸ ਬਹੁਤ ਮੁਸਕਾਈ, ਭ੍ਰਮ ਭੂਲਾ ਮਿਰਗ ਸਿੰਗਾਰੇ।
ਹਾਂ, ਸਿੰਗਾਰੇ, ਸਿੰਗਾਰੇ ਭਾਰਾ ਬੋਲਣਾ।
ਬਾਨ ਬਾਨ ਢੂਡ ਢੂਡ ਫਿਰ ਥਾਕੀ, ਗੁਰ ਪੂਰੈ ਘਰ ਨਿਸਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ।
ਪ੍ਰਤੱਖ ਗੁਰੂ ਨਿਸਤਾਰੇ।
ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾਵਾਰੇ। ਜਿਉ ਜਨ ਚੰਦਰਹਾਸ ਦੁਖਿਆ ਧ੍ਰਿਸ਼ਟ ਬੁੱਧੀ।
ਹਾਂਜੀ, ਇਹ ਵਿਸਰਾਮ ਬੜਾ ਧਿਆਨ ਨਾਲ ਵਿਚਾਰ ਦੇ ਨਾਲ ਲਾਉਣਾ ਹੈ। ਜਿਉ ਜਨ ਚੰਦਰਹਾਂਸ, ਇੱਥੇ ਠਮਕ ਲਾਉਣੀ ਹੈ। ਦੁਖਿਆ ਧ੍ਰਿਸ਼ਟ ਬੁੱਧੀ, ਧ੍ਰਿਸ਼ਟ ਬੁੱਧੀ ਦੁਖੀ ਹੋਇਆ ਸੀ, ਚੰਦਰਹਾਂਸ ਨੂੰ ਰਾਜ ਭਾਗ ਪ੍ਰਾਪਤ ਹੋਇਆ ਸੀ।
ਤੇ ਜਿਹੜਾ ਧ੍ਰਿਸ਼ਟ ਬੁੱਧੀ ਸੀ ਉਹ ਚੰਦਰਹਾਸ ਨਾਲ ਈਰਖਾ ਕਰਦਾ ਸੀ, ਤੇ ਇਸ ਕਰਕੇ ਚੰਦਰਹਾਸ ਨਹੀਂ ਦੁਖਿਆ। ਜਿਉ ਜਨ ਚੰਦਰਹਾਸ, ਇੱਥੇ ਠਮਕ, ਦੁਖਿਆ ਧ੍ਰਿਸ਼ਟ ਬੁੱਧੀ।
ਜਿਉ ਜਾਨ ਚੰਦਰਹਾਸ ਦੁਖਿਆ ਧ੍ਰਿਸ਼ਟ ਬੁੱਧੀ, ਆਪਣਾ ਘਰ ਲੂਕੀ ਜਾਰੇ। ਪ੍ਰਭ ਪ੍ਰਭ ਕੋ ਜਨ ਅੰਤਰ ਰਿਦ ਲੋਚੈ, ਪ੍ਰਭ ਜਾਨ ਕੇ ਸਾਸ ਨਿਹਾਰੇ।
ਪ੍ਰਭ ਜਨ ਕੇ ਸਾਸ ਨਿਹਾਰੇ, ਪਰਮੇਸ਼ਰ ਤਾਂ ਆਪਣੇ ਜਨਾਂ ਦੇ ਸੇਵਕਾਂ ਦੇ ਸਵਾਸਾਂ ਨੂੰ ਵੀ ਵੇਖਦੇ ਹਨ।
ਕਿਰਪਾ ਕਿਰਪਾ ਕਰ ਭਗਤ ਦ੍ਰਿੜਾਏ।
ਵੀ ਹਰ ਹਰੇਕ ਸਵਾਸ ਦੇ ਵਿੱਚ ਦੇਖਦੇ ਨੇ, ਯਾਨੀ ਸਵਾਸਾਂ ਤੱਕ ਰੱਖਿਆ ਕਰਦੇ ਹਨ, ਹਰ ਦਮ ਤੱਕ ਰੱਖਿਆ ਕਰਦੇ ਹਨ।
ਕਿਰਪਾ ਕਿਰਪਾ ਕਰ ਭਗਤ ਦ੍ਰਿੜਾਏ, ਜਨ ਪੀਛੈ ਜਗ ਨਿਸਤਾਰੇ। ਆਪਣ ਆਪ ਆਪ ਪ੍ਰਭ ਠਾਕੁਰ, ਪ੍ਰਭ ਆਪੇ ਸ੍ਰਿਸ਼ਟ ਸਵਾਰੇ। ਜਨ ਨਾਨਕ ਆਪੇ ਆਪ ਸਭ ਵਰਤੈ, ਕਰ ਕਿਰਪਾ ਕਰ ਕਿਰਪਾ ਆਪ ਨਿਸਤਾਰੇ।
ਕਾ ਹਾਂਜੀ।
ਨਟ ਮਹੱਲਾ ਚੌਥਾ। ਰਾਮ ਕਰ ਕਿਰਪਾ ਲੇਹ ਉਬਾਰੇ, ਜਿਉ ਪਕਰ ਦ੍ਰੋਪਤੀ ਦੁਸ਼ਟਾਂ ਆਨੀ, ਹਰ ਹਰ ਲਾਜ ਨਿਵਾਰੇ। ਰਹਾਉ।
ਜੋ ਪਕਰ ਦ੍ਰੋਪਤੀ ਦੁਸ਼ਟਾਂ ਆਨੀ, ਇੱਥੇ ਵਿਸਰਾਮ, ਹਰ ਹਰ ਲਾਜ ਨਿਵਾਰੇ। ਰਹਾਉ।
ਕਰ ਕਿਰਪਾ ਜਾਚਕ ਜਨ ਤੇਰੇ, ਇਕ ਮਾਗਉ ਦਾਨ ਪਿਆਰੇ। ਸਤਿਗੁਰ ਕੀ ਨਿਤ ਸਰਦਾ ਲਾਗੀ, ਮੋ ਕਉ ਹਰ ਗੁਰ ਮੇਲ ਸਵਾਰੇ। ਸਾਕਤ ਕਰਮ ਪਾਣੀ ਜਿਉ ਮਥੀਐ, ਨਿਤ ਪਾਣੀ ਝੋਲ ਝੁਲਾਰੇ। ਮੇਲ ਸਤ ਸੰਗਤ ਪਰਮ ਪਦ ਪਾਇਆ, ਕੱਢ ਮਾਖਨ ਕੇ ਗਟਕਾਰੇ। ਨਿਤ ਨਿਤ ਕਾਇਆ ਮੱਜਨ ਕੀਆ,
ਨਿਤ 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 ਕਾਇਆ ਮੱਜਨ ਕੀਆ।
ਨਿਤ ਮਾਲ ਮਾਲ ਦੇਹ ਸਵਾਰੇ। ਮੇਰੇ ਸਤਿਗੁਰ ਕੇ ਮਨ ਬਚਨ ਨਾ ਭਾਏ, ਸਭ ਫੋਕਟ ਚਾਰ ਸੀਗਾਰੇ। ਮਟਕ ਮਟਕ ਚੱਲ ਸਖੀ ਸਹੇਲੀ, ਮੇਰੇ ਠਾਕੁਰ ਕੇ ਗੁਣ ਸਾਰੇ। ਗੁਰਮੁਖ ਸੇਵਾ ਮੇਰੇ ਪ੍ਰਭ ਭਾਈ, ਮੈਂ ਸਤਿਗੁਰ ਅਲਖ ਲਖਾਰੇ।
ਮੈਂ ਸਤਿਗੁਰ ਅਲਖ ਲਖਾਰੇ।
ਨਾਰੀ ਪੁਰਖ ਪੁਰਖ ਸਭ ਨਾਰੀ, ਸਭ ਏਕੋ ਪੁਰਖ ਮੁਰਾਰੇ। ਸੰਤ ਜਨਾ ਕੀ ਰੇਨ ਮਨ ਭਾਈ, ਮੇਲ ਹਰ ਜਨ ਹਰ ਨਿਸਤਾਰੇ। ਗ੍ਰਾਮ ਗ੍ਰਾਮ ਨਗਰ ਸਭ ਫਿਰਿਆ।
ਹਾਂਜੀ, ਗ੍ਰਾਮ ਗ੍ਰਾਮ ਨਗਰ ਸਭ ਫਿਰਿਆ।
ਰਿਦ ਅੰਤਰ ਹਰ ਜਨ ਭਾਰੇ, ਸਰਦਾ ਸਰਦਾ ਉਪਾਇ ਮਿਲਾਏ। ਮੋ ਕਉ ਹਰ ਗੁਰ ਗੁਰ ਨਿਸਤਾਰੇ। ਪਵਨ ਸੂਤ ਸਭ ਨੀਕਾ ਕਰਿਆ, ਸਤਿਗੁਰ ਸ਼ਬਦ ਵਿਚਾਰੇ। ਨਿਜ ਘਰ ਜਾਇ ਅੰਮ੍ਰਿਤ ਰਸ ਪੀਆ, ਬਿਨ ਨੈਣਾ ਜਗਤ ਨਿਹਾਰੇ। ਤਉ ਗੁਣ ਈਸ ਵਰਨ ਨਹੀਂ ਸਾਕਉ, ਤੁਮ ਮੰਦਰ ਹਮ ਨੇਕ ਕੀਰੇ।
ਹਾਂਜੀ, ਦੋਵੇਂ ਕੱਕੇ ਬੋਲਨੇ ਆ। ਹਾਮ ਨਿਕ ਕੀਰੇ, ਨਿਕ ਨਹੀਂ ਕਹਿਣਾ, ਹਾਮ ਨਿਕ ਕੀਰੇ।
ਨਾਨਕ ਕਿਰਪਾ ਕਰੋ ਗੁਰ ਮਿਲਹੁ, ਮੈਂ RAM ਜਪਤ ਮਨ ਧੀਰੇ।